ਬਸ ਠੀਕ ਹੈ ਗੁਰੂ ਮਹਾਰਾ ਦਾ ਓਟ ਆਸਰਾ ਲੈ ਕੇ ਅਸੀਂ ਅੱਜ ਨਾਮਿਨੇਸ਼ਨ ਦੇਣ ਚੱਲੇ ਆ ਗੁਰੂ ਮਹਾਰਾ ਦੀ ਕਿਰਪਾ ਕਰਨਾ ਸੇਵਾ ਦੇਣਾ ਇਸ ਗੁਰੂ ਦੀ ਨਗਰੀ ਨੇ ਮਾਨਣਾ ਸੇਵਾ ਕਰੀਏ ਮੇਰੇ ਨਾਲ ਸਪੋਰਟ ਕਿਉਂ ਕਿਤਾ ਸਪੋਰਟ ਨਾਲ ਕਿਸ ਤਰ੍ਹਾਂ ਲੱਗ ਰਿਹਾ ਸਵਾ ਬੜਾ ਸ਼ਾਬਾ ਆਪਣੇ ਆਪ ਇਲੈਕਸ਼ਨ ਲੜਦੇ ਪਏ ਸਾਰੇ ਪਰਮਾਤਮਾ ਕਰਦਾ ਪਿਆ ਬੰਦੇ ਦਾ ਵਾਹਾ ਰੋਗ ਨੇ ਲਾ 19 ਲੱਖ ਵੋਟਰ ਦੀ ਵੋਟ ਲੈ ਇਲੈਕਸ਼ਨ ਲੜਨਾ ਨਾ ਹੀ ਪਹੁੰਚ ਸਕਦਾ ਕੋਈ ਕੈਂਡੀਡੇਟ 85 ਬਾਡਾਂ 700 ਪਿੰਡ ਗੜੀਆਂ ਮੱਲੇ ਵੱਖਰੇ ਸੰਸਥਾਵਾਂ ਵੱਖਰੀਆਂ ਮੰਦਰ ਗੁਰਦੁਆਰੇ ਹੈ ਨਾ ਹਰ ਜਗ੍ਹਾ ਜਾਣਾ ਬੰਦਾ ਪਰ ਇਹ ਵੀ ਬੰਦਾ ਨਹੀਂ ਪਹੁੰਚ ਸਕਦਾ ਥੋੜੇ ਦੇਣੇ ਇੱਕ ਮੈਸੇਜ ਹੁੰਦਾ ਚੰਗਾ ਜਿਹਦਾ ਬਣ ਗਿਆ ਲੋਕਾਂ ਦੇ ਮਨ ਸੇ ਬਣ ਗਿਆ ਉਹ ਗੁਰੂ ਮਹਾਰਾਜ ਦੀ ਆਪਣੀ ਮਰਜ਼ੀ ਆ ਜਿਹਦੇ ਅੰਦਰ ਵਸਣਾ ਜੋ ਉਹਨੇ ਫੁਰਨਾ ਦੇਣਾ ਲੋਕਾਂ ਉਧਰ ਨੂੰ ਤੁਰਪਣਾ ਤੇ ਇਹ ਕਿਰਪਾ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਆ ਲੋਕੀ ਆਪਣੇ ਆਪ ਹੀ ਕਹਿ ਰਹੇ ਆ ਵੀ ਯਾਰ ਕੀ ਇਹ ਸੇਵਾਦਾਰ ਜੋਸ਼ੀ ਅੱਜ ਬੀਜੇਪੀ ਵੱਲੋਂ ਵੀ ਫਾਈਲ ਜਿਹੜੀ ਨਾਮਿਨੇਟ ਕੀਤੀ ਜਾ ਰਹੀ ਆ ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਪੁਰਾਣੀ ਸਾਥੀਆਂ ਦੇ ਨਾਲ ਵੀ ਬੰਦੀਆਂ ਦੇ ਨਾਲ ਪੁਰਾਣਾ ਸਾਥੀ ਮੇਰੇ ਵੀਰ ਦੀ ਕੋਈ ਰਹਿ ਨਹੀਂ ਗਿਆ ਉੱਥੇ ਇਹ ਸਭ ਨਵੇਂ ਬੰਦੇ ਆ ਇਹਨਾਂ ਨੇ ਪੁਰਾਣਿਆਂ ਨੂੰ ਸਾਰਿਆਂ ਨੂੰ ਕਈਆਂ ਨੂੰ ਕੱਢ-ਕੁੱਢ ਦਿੱਤਾ ਕਈਆਂ ਨੂੰ ਆਹ ਪੰਜਵੀਂ ਲਾਈਨ 'ਚ ਬਾਹਤਾ ਇਹ ਬੰਦੇ ਆਪਣੇ ਦੇ ਵਿਸ਼ਵਾਸ ਹੀ ਨਹੀਂ ਕਰਦੇ ਜਿਹੜਾ ਕੈਂਡੀਡੇਟ ਆ ਉਹ ਜਿਹੜੇ ਰਹਿੰਦੇ ਆ ਉਹਨਾਂ ਨੂੰ ਧਮਕੇ ਮਾਰਦਾ ਪਿਆ ਇਹਨਾਂ ਦਾ ਬੀਜੇਪੀ ਵਾਲਾ ਅਫਸਰ ਆ ਨਾ ਆਈਐਫਐਸ ਉਹਨੂੰ ਐਂ ਲੱਗਦਾ ਘਰੇ ਤਨਖਾਈ ਆ ਵਰਕਰ ਪਿਆਰ ਮੰਗਦਾ ਇੱਜ਼ਤ ਮੰਗਦਾ ਜੱਫੀ ਮੰਗਦਾ ਉਹ ਇਹਨਾਂ ਦੇ ਵਾਸਤੇ ਰੋਗ ਨਹੀਂ ਕਿਉਂਕਿ ਐਟੀਟਿਊਡ ਇੱਕ ਬਣਿਆ ਹੁੰਦਾ ਇਹ ਪਬਲਿਕ ਨਾਲ ਗਰਾਊਂਡ ਨਾਲ ਕਦੀ ਜੋੜੀ ਨਹੀਂ ਸਕਦੇ ਇਹਨਾਂ ਦੇ ਵਾਸਤੇ ਰੋਗ ਨਹੀਂ ਅਫਸਰ ਬਿਊਰੋਕਰੇਟ ਦੇ ਵਾਸਤੇ ਕੰਮ ਹੈ ਹੀ ਨਹੀਂ ਰਾਜਨੀਤੀ ਇਹਨਾਂ ਦਾ ਐਟੀਟਿਊਡ ਬਣਿਆ ਹੁੰਦਾ ਬਾਹਰ ਖਿਲਾਰਨਾ ਮਰਜ਼ੀ ਮਿਲਣਾ ਨਹੀਂ ਮਿਲਣਾ ਗੱਲ ਕਹੇ ਜੱਜ ਨਾ ਕਰਨੀ ਨਹੀਂ ਕਰਨੀ ਇਸ ਕਰਕੇ ਉਹ ਬੀਜੇਪੀ ਵਾਲਾ ਕੰਮ ਜਿਹੜਾ ਨਾ ਪਿਛਲੀ ਵਾਰੀ ਆਈ ਆਈਐਫਐਸ ਲਿਆਏ ਉਹ ਮੁੜ ਕੇ ਮੁੜਿਆ ਕੋਈ 3.5 ਲੱਖ ਵੋਟ ਲਈ ਪੁਰੀ ਸਾਹਿਬ ਨੇ ਚਲੋ ਨਹੀਂ ਜਿੱਤੇ 3.5 ਲੱਖ ਵੋਟਰਾਂ ਦੀ ਭਾਵਨਾ ਦੇ ਸੀਗਾ ਨਾ ਲੋਕਾਂ ਮੋਟਰਾਂ ਦੀ ਤੁਸੀਂ ਮੰਤਰੀ ਬਣ ਕੇ ਜੇ ਅਰਬਾਂ ਰੋਲਮੈਂਟ ਮਨਿਸਟਰ ਬਣਿਆ ਸੇਵਾਦਾਰ ਨੇ ਨੂੰ ਸਮਾਰਟ ਸਿਟੀ ਡਿਕਲੇਅਰ ਕੀਤਾ ਸੀ ਜਦੋਂ ਮੇਰੇ ਕੋਲ ਲੋਕਲ ਬਾਡੀ ਸੀ ਇੰਨਾ ਅਰਬਾਂ ਰੁਪਈਆ ਸਮਾਰਟ ਸਿਟੀ ਚ ਕੁਛ ਕਰ ਦਿੰਦੇ ਅਮਰਸਰ ਹੁਣ ਅਮਰੀਕਾ ਤੋਂ ਨਾ ਲਿਆਉਣਾ ਪੈਂਦਾ ਉਹ ਦਿੱਲੀ ਵਾਲੇ ਨਾਲ ਸੜ ਜਾਂਦਾ ਪੁਰੀ ਸਾਹਿਬ ਨੇ ਲੋਕਲ ਦੇਤੇ ਇਹਨਾਂ ਨੂੰ ਦੁਬਾਰ ਨਹੀਂ ਲੋਕਲ ਇੱਕ ਬਣਾਇਆ ਸੀ ਰਾਜ ਸਭਾ ਚ ਹਨੇ ਹੋਰ ਵੀ ਜਾਂਦੀ ਹੁੰਦੀ ਸਾਲ 6 ਸਾਲ ਦਾਰਾ ਵੀ ਵੱਡਾ ਪੂਰਾ ਪੰਜਾਬ ਸੀ ਪਰ ਜਦੋਂ ਰਿਟਾਇਰ ਹੋਏ ਫਿਰ ਹੋਰ ਮੁੱਕੀ ਦੰਦੇ ਦੇ ਰਾਜ ਸਭਾ ਇਸ ਕਰਕੇ ਵੀ ਅਗਲੀ ਵਾਰ ਇਹਨੂੰ ਲੋਕ ਸਭਾ ਲੜਾਵਾਂ ਆਪਣੇ ਕੰਮ ਨਾਲ ਲੋਕ ਸਭਾ ਘੜੀ ਕਰੂਗਾ ਪਰ ਜਦੋਂ ਇਹ ਟਾਈਮ ਪੂਰਾ ਆਇਆ ਤੇ ਲੋਕਿਆਂ ਦੇ ਕਾਉਂਸਲਰ ਲੜ ਕੇ ਵਿਖਾਦੇ ਜਿੱਤ ਜੋ ਜੋਗਾ ਦੇਣਾ ਇਹ ਹਾਲ ਇਹਨਾਂ ਦਾ ਇਸ ਕਰਕੇ ਇਹਨਾਂ ਦੇ ਵਸ ਦਾ ਰੋਗ ਨਹੀਂ ਹੈਗਾ ਅਮਰੀ ਸਰ ਤੋਂ ਜਦੋਂ ਦਾ ਚੋਸੇ ਸਾਹਿਬ ਨੇ ਉਮਰ ਸੰਤਾ ਚੇਰਾ ਜੋਸ਼ੀ ਸਾਹਿਬ ਜਦੋਂ ਉਹਨਾਂ ਜੋਸ਼ੀ ਸਾਹਿਬ ਨੇ ਪਾਰਟੀ ਛੱਡਿਆ ਉਸ ਤੋਂ ਬਾਅਦ ਉਮਰ ਸੰਤਾ ਕੋਈ ਚਿਹਰਾ ਭਾਜਪੀ ਨੂੰ ਨਹੀਂ ਮਿਲਿਆ ਪਹਿਲੀ ਗੱਲ ਤਾਂ ਮੈਂ ਛੱਡਿਆ ਨਹੀਂ ਮੈਨੂੰ ਪੰਜਾਬ ਦੇ ਨਾਲ ਖਲੂਣ ਕਰਕੇ ਇਹਨਾਂ ਨੇ ਕੱਢਿਆ 6 ਸਾਲ ਵਾਸਤੇ ਇਹਨਾਂ 6 ਸਾਲ ਵਾਸਤੇ ਕੱਢਿਆ ਮੈਂ ਪੂਰੀ ਉਮਰ ਇਹਨਾਂ ਵਾਸਤੇ ਕਾਂਡਾ ਮਾਰਤਾ ਕਿਉਂਕਿ ਮੈਂ ਪੰਜਾਬੀ ਹਾਂ ਕਿਸਾਨੀ ਕੀਤੀ ਆ ਪੰਜਾਬ ਨਾ ਖੜਾ ਪੰਜਾਬ ਦਾ ਪਾਣੀ ਪੀਤਾ ਪੰਜਾਬ ਦੇ ਕਿਸਾਨਾਂ ਦਾ ਮੁੱਦਾ ਸੀ ਖੜਾ ਆ ਪੰਜਾਬ ਦੇ ਵਪਾਰੀਆਂ ਦਾ ਇੰਡਸਟਰੀ ਦਾ ਮੁੱਦਾ ਹੋ ਇਤਨਾ ਹੀ ਖੜਾ ਹੋਊਗਾ ਇਤਨਾ ਹੀ ਲੱਤ ਲਾਊਗਾ ਸ਼ਹਿਰੀਆਂ ਦਾ ਮੁੱਦਾ ਹੋ ਤਦ ਵੀ ਇਤਨਾ ਲਾਊਗਾ ਇਸ ਕਰਕੇ ਮੈਂ ਦੇ ਲੋਕਾਂ ਦਾ ਨਮਾਇੰਦਾ ਲੋਕਾਂ ਵਾਸਤੇ ਖੜਾ ਆ ਜੀ ਦੋ ਮਿੰਟ ਜੀ ਕਿੰਨਾ ਜੋਸ਼ ਹੈ ਜੀ ਮੰਗੋ ਉਹ ਦੋ ਮਿੰਟ ਖਲੋ ਜੋ ਬਸ ਹਾਂ ਜੀ ਮੈਂ ਜੋ ਸਭ ਨਾਮਕਰ ਪੱਤਰ ਪਰ ਜਾਨ ਜਾਨ ਕਿੰਨਾ ਕੁ ਜੋ ਜਾਨੀ ਬਰਜਨਾ ਦੇ ਵਿੱਚ ਪੱਕੀ ਲੱਗਦਾ ਹੈ ਇਹ ਬੋ ਮੈਂ ਸਾਰੇ ਵਰਕਰਾਂ ਦਾ ਲੀਡਰਸ਼ਿਪ ਦਾ ਧਲਵਾਤ ਕਰਦਾ ਹੈ ਔਰ ਮੈਂ ਅਪੀਲ ਕਰਦਾ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਨੂੰ ਧੰਨ ਧੰਨ ਸ਼ਹੀਦ ਭਾਪਾ ਦੀਪ ਸਿੰਘ ਜੀ ਮਹਾਰਾਜ ਜੀ ਇਸ ਧਰਤੀ ਨੂੰ ਇੱਕ ਚੰਗਾ ਸੇਵਾਦਾਰ ਚਾਹੀਦਾ ਝਾੜੂ ਫਰਦਾ ਚਾਹੀਦਾ ਗੁਰੂ ਘਰ ਦਾ ਉਹੋ ਜਿਹਾ ਸੇਵਾਦਾਰ ਚਾਹੀਦਾ ਜਿਹੜਾ ਸਰਬੱਤ ਦੇ ਭਲੇ ਦੀ ਫਿਲਾਸਫੀ ਤੇ ਪਹਿਰਾ ਦਵੇ ਗੁਰੂ ਸਾਹਿਬ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲੇ ਔਰ ਮੈਂ ਸਮਝਦਾ ਹਾਂ ਕਿ ਭਾਈਚਾਰਕ ਸਾਂਝ ਜੇ ਕਾਇਮ ਰੱਖਣੀ ਹੈ Hindu Sikh ਇਕਤਾ Hindu Sikh ਮੁਸਲਮਾਨ ਇਸਾਈ ਭਾਈਚਾਰੇ ਦੀ ਇਕਤਾ ਦਾ ਬਹੁਤ ਵੱਡਾ ਮਦਈ ਤੇ ਪ੍ਰਤੀਕ ਅਨਿਲ ਜੋਸ਼ੀ ਸਾਹਿਬ ਨੇ ਉਹਨਾਂ ਨੇ ਜਿੰਨੇ ਵੀ ਅੱਜ ਤੱਕ ਵਜੀਰ ਆਏ ਐ ਇਸ ਗੁਰ ਰਾਮਦਾਸ ਮਹਾਰਾਜ ਪਵਿੱਤਰ ਧਰਤੀ ਦੀ ਸੇਵਾ 'ਚ ਜਾਂ ਐਮਪੀ ਬਣੇ ਆ ਸਭ ਤੋਂ ਵੱਧ ਸੇਵਾ ਇਸ ਸ਼ਹਿਰ ਦੀ ਸੁੰਦਰਤਾ ਵਾਸਤੇ ਇਸ ਸ਼ਹਿਰ ਨੂੰ ਬਿਹਤਰ ਬਣਾਉਣ ਵਾਸਤੇ ਭਾਈਚਾਰੇ ਇਕਜੁੱਟ ਕਾਇਮ ਰੱਖਣ ਵਾਸਤੇ ਉਹਨਾਂ ਨੇ ਡਿਊਟੀਆਂ ਨਿਭਾਈਆਂ ਨੇ ਇਸ ਲਈ ਜੇ ਉਹ ਜਿੱਤਦੇ ਆ ਤੇ ਇਹ ਸ਼ਹਿਰ ਦੇ ਲੋਕਾਂ ਦੀ ਜਿੱਤ ਹੁੰਦੀ ਆ ਔਰ ਜਿੱਤ ਭਾਈ ਚਾਰੇ ਇੱਕ ਸਾਂਝ ਦੀ ਹੁੰਦੀ ਹੈ ਔਰ ਇੱਕ ਬਹੁਤ ਵੱਡਾ ਸਨੇਹਾ ਇੱਕ ਸਭ ਤੋਂ ਕਾਬਲ ਵਕੀਲ ਜਿਹੜਾ ਪਾਰਲੀਮੈਂਟ 'ਚ ਜਾ ਕੇ ਜਿਹਦੀਆਂ ਲੱਤਾਂ ਕੰਬਣਾਂ ਪਰਧਾਨ ਮੰਤਰੀ ਦੇਸ਼ ਦੀਆਂ ਸਰਕਾਰਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਇਹ ਆਪਣੇ ਲੋਕਾਂ ਦੀ ਗੱਲ ਕਰ ਸਕੇ ਕਿਸਾਨੀ ਸੰਘਰਸ਼ ਵਾਸਤੇ ਇਕੱਲਾ ਆਵਾਜ਼ ਲੀਡਰ ਹੈ ਜਿਨੇ ਕਿਸਾਨੀ ਸੰਘਰਸ਼ ਦਾ ਸਤਕਾਰ ਕੀਤਾ ਸ਼ਹੀਦਾਂ ਦਾ ਜਿਹੜੇ ਉਦੋਂ ਬਿਨੇ ਸੰਘਰਸ਼ੇ ਸ਼ਹੀਦ ਹੋਏ ਸੀ ਉਹਨਾਂ ਦਾ ਸਤਿਕਾਰ ਕਰਦਿਆਂ ਭਾਜਪਾ ਨੂੰ ਅਲਵਿਦਾ ਕੀਤੀ ਕਈ ਉਹਨਾਂ ਲੀਡਰਾਂ ਵਾਂਗੂ ਨਹੀਂ ਜਿਹੜੇ ਉਦੋਂ ਗੱਲ ਕੁਝ ਹੋਰ ਕਰਦੇ ਸੀ ਅੱਜ ਭਾਜਪਾ ਦੀ ਚਾਉਤੀ ਕਰਦੇ ਚਮਚੀ ਕਰਦੇ ਆ ਜਾਂ ਭਗਵੰਤ ਮਾਨ ਵਾਂਗੂ ਜਿਹੜਾ ਹਰ ਤਰੀਕੇ ਨਾਲ ਲਾਅਨ ਆਰਡਰ ਦੇ ਮਸਲੇ 'ਚ ਆਪ ਦੀ ਗਰੰਟੀਆਂ ਦੇ ਮਸਲੇ 'ਚ ਹਰ ਮਸਲੇ 'ਚ ਫੇਲ ਹੋਇਆ ਉਹਨਾਂ ਨੂੰ ਐਕਸਪੋਜ਼ ਕਰਨ ਦਾ ਕੰਮ ਕਰਮ ਗੁਰਜੀਤ ਸਿੰਘ ਔਜਨਾ ਵੱਲੋਂ ਵੀ ਕਿਹਾ ਜਾਂਦਾ ਕਿ ਅੰਮ੍ਰਿਤਸਰ ਤੇ ਬਹੁਤ ਕੰਮ ਜਿਹੜੇ ਨੇ ਮੈਂ ਕਰਵਾਏ ਹੋਏ ਨੇ ਤੇ ਕੀ ਲੱਗਦਾ ਗੁਰਜੀਤ ਸਿੰਘ ਔਜਨਾ ਦੇ ਕਿੰਨੇ ਕੰਮ ਜਿਹੜੇ ਬੋਲਦੇ ਨੇ ਇਸ ਤਰ੍ਹਾਂ ਜੀ ਇਹ ਆਪ ਵਾਲੇ ਤਾਂ ਦੱਸ ਦੀ ਹੈ ਨਾ ਇਸ਼ਤਿਹਾਰ ਹੀ ਲਾਉਂਦਾ ਸੀ ਇਹਨਾਂ ਨੇ ਕਿ ਸਾਡਾ ਕੰਮ ਬੋਲਦਾ ਇਸ ਲਈ ਆਪ ਵਾਲੇ ਤਾਂ ਆਪ ਲੋਕੀ ਤਾਂ ਡਰਦੇ ਆ ਕਟਾਰੂ ਚੱਕ ਕਰ ਗਿਆ ਲੋਕ ਡਰਦੇ ਆ ਆ ਭਗਵੰਤ ਮਾਨ ਦੇ ਜੋ ਸ਼ਰਾਬ ਪੀ ਕੇ ਜੇ ਪਾਰਲੀਮੈਂਟ 'ਚ ਜਾ ਸਕਦਾ ਉਹਦੇ ਸਾਥ ਦੇ ਐਮਪੀ ਕਹਿਣ ਜਿਹੜਾ ਗੁਰੂ ਘਰ 'ਚ ਜਾ ਸਕਦਾ ਜਿਹੜੀ ਦਸਤਾਰ ਦੀ ਬੇਅਦਬੀ ਕਰੇ ਜਾਂ ਜਿਹੜਾ ਇਨਸਾਨ ਕਹਿੰਦਾ ਸੀ ਮੈਂ ਸਕੂਲ ਕਾਲਜ ਹਸਪਤਾਲ ਖੋਲੂ ਉਹ ਤਾਂ ਕੋਲੇ ਨਹੀਂ ਨਵੇਂ ਸ਼ਰਾਬ ਦੇ ਠੇਕੇ ਖੋਲਤੇ ਧਰਕਰ ਨੌਕਰੀ ਨਹੀਂ ਦਿੱਤੀ ਬੱਚਿਆਂ ਨੂੰ ਮਾਮਾ ਨੂੰ ਹਜ਼ਾਰ-ਹਜ਼ਾਰ ਰੁਪਈਆ ਨਹੀਂ ਦਿੱਤਾ ਹਰ ਪ੍ਰੋਮਿਸ 'ਚ ਫੇਲ ਹੋਇਆ ਉਸੇ ਤਰ੍ਹਾਂ ਔਜਲਾ ਸਾਹਿਬ ਵੀ ਕਿਉਂਕਿ ਯਾਰ ਉਹ ਭਗਵੰਤ ਦੇ ਐ ਫਿਕਸਡ ਮੈਚ ਇਥੇ ਖੇਡਿਆ ਜਾ ਰਿਹਾ ਹੈ ਹੋਰ ਕੰਮ ਤਾਂ ਕੀ ਕਰਨੇ ਸੀ ਆ ਗੰਦਾ ਨਾਲਾ ਜੋਸੀ ਨੇ ਸ਼ਹਿਰ ਚ ਅੰਦਰ ਇਨਰ ਸ਼ਹਿਰ ਚ ਕਿੰਨੇ ਵੱਡੇ ਪੱਦਰ ਤੇ ਕਵਰ ਕਰਾਇਆ ਇਹਨਾਂ ਨੇ ਆਪਦੇ ਘਰ ਦੀ ਅੱਗੀ ਕਵਰ ਕਰਾ ਦਿੰਦੇ ਸਭ ਤੋਂ ਵੱਡੀ ਮੰਗ ਹੈ ਇਹ ਨਾਲੇ ਨੂੰ ਕਵਰ ਕਰਨ ਦੀ ਜਿਹੜਾ ਕੰਮ ਔਜਲਾ ਸਾਹਿਬ ਤੋਂ ਕੋਈ ਹੈ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਇੱਕ ਪ੍ਰੋਜੈਕਟ ਦੱਸ ਦਿੰਦੇ ਇੱਕ ਪ੍ਰੋਜੈਕਟ ਤੇ ਮੈਂ ਫੇਰ ਕਿਥੇ ਮੰਨੂਗਾ ਕਿ ਉਹ ਵੋਟਰਾਂ ਦੇ ਹੱਕਦਾਰ ਹੈ ਨਾ ਗਰੰਟਾ ਚੱਜ ਨਾਲ ਦਿੱਤੀਆਂ ਨਾ ਲੋਕਾਂ ਚ ਆਏ ਨਾ ਕਦੇ ਲੋਕਾਂ ਦੀ ਬਾਹਾ ਇਹ ਜ਼ਰੂਰ ਹੈ ਕਿ ਜਦੋਂ ਕੋਈ ਜਹਾਜ਼ ਉਤਰਦਾ ਸੀ ਤਾਂ ਚੜਨਾ ਹੁੰਦਾ ਸੀ ਭੱਜ ਕੇ ਹਰੀ ਝੰਡੀ ਵਕਾਉਣ ਲਈ ਲੜ ਪੈਂਦੇ ਸੀ 2 MP ਇਸ ਲਈ ਜਿਨ੍ਹਾਂ ਨੇ ਹੋਕੀ ਗੱਲਾਂ 'ਚ ਵਿਸ਼ਵਾਸ ਦੇਖਿਆ ਹੋ ਕੇ ਸ਼੍ਰੀ ਅਮਰਸਰ ਸਾਹਿਬ ਦੀ ਸਹੀ ਵਕਾਲਤ ਨਾ ਕੀਤੀ ਹੋਵੇ। ਗੱਲ ਕਰੀਏ ਬੀਜੇਪੀ ਦੀ ਤੇ ਬੀਜੇਪੀ ਦਾ ਜਗ੍ਹਾ ਜਗ੍ਹਾ ਤੇ ਵਿਰੋਧ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਵਾ ਪਰ ਫਿਰ ਵੀ ਬੀਜੇਪੀ ਨੂੰ ਇਹ ਲੱਗਦਾ ਕਿ 13 ਸੀਟਾਂ ਜਿਹੜੀਆਂ ਪੰਜਾਬ ਦੀਆਂ ਉਹਨਾਂ ਦੇ ਇੱਕ ਬਾਰੀ ਮਾਰੀ ਜਾਵੇਗੀ। ਇਹ ਮੰਗੇਰੀ ਲਾਲ ਦੇ ਅਸੀਂ ਹਿੰ ਸੁਪਨੇ ਕਹਿੰਦੇ ਹਾਂ। 400 ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਭਦਾ 13 ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਗਦਾ। ਲੋਕਾਂ ਨੇ ਪੰਜਾਬ ਦਾ ਬਾਰਡਰ ਪਾਰ ਕਰਾਉਣਾ ਇਹਨਾਂ ਨੂੰ। ਜਿਨ੍ਹਾਂ ਨੇ ਕਿਸਾਨਾਂ ਨਾਲ ਧੱਕਾ, ਖੇਤ ਮਜ਼ਦੂਰਾਂ ਨਾਲ ਧੱਕਾ ਇਹ ਤੋਂ ਦੇ ਵਪਾਰੀ ਤੇ ਇੰਡਸਟਰੀ ਨਾਲ ੱਕਾ ਜਿਹੜੀ ਪਾਜਪਾਜ ਇਲੈਕਸ਼ਨ ਕਮਿਸ਼ਨ ਨੂੰ ਇਹ ਲਿਖ ਕੇ ਦੇ ਕੇ ਆ ਰਹੀ ਹੈ ਕਿ ਸਾਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ ਉਹ ਦੋ ਗੱਲਾਂ ਦੇ ਸੰਕੇਤ ਨੇ ਕਿ ਜਾਂ ਤਾਂ ਚੋਣ ਮਜਾਨ ਤੋਂ ਭੱਜਣ ਦੀ ਤਿਆਰੀ ਹੈ ਤੇ ਜਾਂ ਚੋਣਾਂ ਰੱਦ ਕਰਾਉਣ ਦੀ ਜਾਂ ਪੋਸਟਪੋਨ ਕਰਾਉਣ ਦੀ ਤਿਆਰੀ ਹੈ ਇਹ ਕਮਜ਼ੋਰੀ ਜਾਂ ਜੇ ਦੇਸ਼ ਦਾ ਅੰਧਾਤਤਾ ਦਿੱਲੀ ਨਹੀਂ ਜਾ ਸਕਦਾ ਫਿਰ ਦਿੱਲੀ ਵਾਲੇ ਦੇਸ਼ ਦੇ ਅੰਧਾਤਤਾ ਦੇ ਘਰ ਕਿਵੇਂ ਆ ਸਕਦੇ ਇਹ ਜਿਹੜੀ ਜੇਸ ਪਾਰਟੀ ਨੇ ਮਹਿੰਗਾਈ ਦਿੱਤੀ ਆ ਜਿਸ ਪਾਰਟੀ ਨੇ ਲੋਕਾਂ ਨੂੰ ਜਾਤ ਪਾਤ ਦੇ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਕਿਹਨੇ ਮੂੰਹ ਲਾਉਣਾ ਮੈਂ ਜਿੰਦਿਆ ਸਾਹਿਬ ਇੱਕ 75 ਸਾਲ ਜੁਗ ਜਿਹੜਾ ਡੱਪਦਮ ਪੁੱਗਾ